ਸਵਾਗਤ। ਆਓ ਅੱਜ ਇੱਕ ਅ, ਖਾਸ ਸਫ਼ਰ ਤੇ ਚੱਲੀਏ। ਸਾਡੇ ਕੋਲ ਬੰਦਗੀਨਾਮਾ ਇੱਕ ਬੜਾ ਗਹਿਰਾ ਸਰੋਤ ਹੈ। ਇਹ ਪ੍ਰਾਰਥਨਾ ਯਾਨੀ Ardas ਦੀ ਯਾਤਰਾ ਦੇ ਵੱਖ-ਵੱਖ ਪੜਾਵਾਂ ਬਾਰੇ ਦੱਸਦਾ ਹੈ। ਅੱਜ ਇਸੇ ਪਾਠ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਸਾਡੇ ਲਈ ਕੀ ਮਾਇਨੇ ਰੱਖਦਾ ਹੈ। ਸ਼ੁਰੂਆਤ ਬੜੀ ਦਿਲਚਸਪ ਹੈ। ਪਾਠ ਨਾ ਸਰੀਰਕ ਤੇ ਮਾਨਸਿਕ ਬਿਮਾਰੀਆਂ ਦੀ ਤੁਲਨਾ ਕਰਦਾ ਹੈ। ਲੇਖਕ ਕਹਿੰਦਾ ਹੈ ਕਿ ਮਨ ਦੀਆਂ ਬਿਮਾਰੀਆਂ, ਜਿਵੇਂ ਸਾਡੀਆਂ ਬੁਰੀਆਂ ਆਦਤਾਂ ਜਾਂ ਨਕਾਰਾਤਮਕ ਸੋਚ, ਉਹ ਸਰੀਰ ਦੀਆਂ ਬਿਮਾਰੀਆਂ ਤੋਂ ਕਿਤੇ ਜ਼ਿਆਦਾ ਖਤਰਨਾਕ ਨੇ।
ਹਾਂਜੀ, ਬਿਲਕੁਲ। ਇਹ ਸੋਚਣ ਵਾਲੀ ਗੱਲ ਇਹ ਹੈ ਨਾ।
ਹਾਂ, ਅਸੀਂ ਬੁਖਾਰ ਤੋਂ ਤਾਂ ਭੱਜਦੇ ਹਾਂ, ਪਰ ਮਨ ਦੀਆਂ ਕਮਜ਼ੋਰੀਆਂ ਜਿਵੇਂ ਗੁੱਸਾ, ਲੋਭ, ਭਾਵੇਂ ਪਤਾ ਹੋਵੇ ਕਿ ਨੁਕਸਾਨ ਹੋ ਰਿਹਾ ਹੈ, ਫਿਰ ਵੀ ਕਈ ਵਾਰ ਚਿੰਬੜੇ ਰਹਿੰਦੇ ਹਾਂ।
ਸਹੀ ਗੱਲ ਹੈ। ਤੇ ਦੇਖੋ, ਪਾਠ ਸਾਨੂੰ ਦੱਸਦਾ ਹੈ ਕਿ ਇਹਨਾਂ ਮਾਨਸਿਕ ਬਿਮਾਰੀਆਂ ਤੋਂ, ਇਹਨਾਂ ਅੰਦਰੂਨੀ ਕਮਜ਼ੋਰੀਆਂ ਤੋਂ ਨਿਜਾਤ ਕਿਵੇਂ ਪਾਣੀ ਹੈ। ਤਰੀਕਾ ਹੈ ਡੂੰਘੀ, ਦਿਲੋਂ ਕੀਤੀ ਗਈ ਤੇ ਲਗਾਤਾਰ ਜਾਰੀ ਰਹਿਣ ਵਾਲੀ ਪ੍ਰਾਰਥਨਾ।
ਮਤਲਬ ਸਿਰਫ ਰਸਮੀ ਨਹੀਂ?
ਬਿਲਕੁਲ ਨਹੀਂ, ਪੂਰੇ ਜੋਸ਼ ਤੇ ਨਿਮਰਤਾ ਨਾਲ। ਇੱਥੇ ਪ੍ਰਾਰਥਨਾ ਸਿਰਫ ਕੁਝ ਮੰਗਣ ਦਾ ਸਾਧਨ ਨਹੀਂ, ਸਗੋਂ ਮਨ ਨੂੰ ਸ਼ੁੱਧ ਕਰਨ, ਉਸ ਨੂੰ ਪਵਿੱਤਰ ਬਣਾਉਣ ਦੀ ਇੱਕ ਕਹਿ ਲੋ ਸ਼ਕਤੀਸ਼ਾਲੀ ਪ੍ਰਕਿਰਿਆ ਹੈ।
ਅੱਛਾ, ਇੱਕ ਅੰਦਰੂਨੀ ਤਬਦੀਲੀ ਦਾ ਜ਼ਰੀਆ।
ਹਾਂਜੀ।
ਚੰਗਾ, ਤਾਂ ਫਿਰ ਆਓ ਇਹਨਾਂ ਪੜਾਵਾਂ ਨੂੰ ਸਮਝੀਏ। ਲੇਖਕ ਸਿੱਧਾ ਤੀਜੇ ਪੜਾਅ ਤੋਂ ਗੱਲ ਸ਼ੁਰੂ ਕਰਦਾ ਹੈ, ਮੰਨ ਕੇ ਕਿ ਪਹਿਲੇ ਦੋ ਪਾਰ ਹੋ ਗਏ। ਇਸ ਪੜਾਅ ਤੇ ਅਧਿਆਤਮਿਕ ਰਾਹ ਤੇ ਚੱਲਣ ਵਾਲੇ ਨੂੰ ਮਹਿਸੂਸ ਹੁੰਦਾ ਹੈ ਕਿ ਉਸ ਦਾ ਹੇਠਲਾ ਮਨ, ਯਾਨੀ ਉਸ ਦੀਆਂ ਨੀਵੀਆਂ ਵਿਰਤੀਆਂ, ਉਹ ਹਾਰ ਗਿਆ ਹੈ। ਇੱਕ ਲੜਾਈ ਜਿੱਤ ਲਈ ਗਈ ਹੈ।
ਹਾਂ, ਤੇ ਇਸ ਜਿੱਤ ਨਾਲ ਨਾ ਇੱਕ ਅਜਿਹੀ ਖੁਸ਼ੀ ਮਿਲਦੀ ਹੈ ਜਿਸ ਨੂੰ ਸ਼ਬਦਾਂ 'ਚ ਦੱਸਣਾ ਔਖਾ ਹੈ। ਅਕਾ ਆਨੰਦ।
ਅੱਛਾ।
ਪਾਠ 'ਚ ਬੜੀ ਸੋਹਣੀ ਉਦਾਹਰਣ ਹੈ। ਕਹਿੰਦੇ ਨੇ ਇਸ ਪੜਾਅ ਤੇ ਦੁਨੀਆ ਵੀ ਬਦਲੀ ਲੱਗਦੀ ਹੈ, ਸੁੰਦਰ, ਰਹਿਣ ਦੇ ਕਾਬਿਲ।
ਜਿਵੇਂ ਮੀਂਹ ਤੋਂ ਬਾਅਦ ਹੁੰਦਾ।
ਬਿਲਕੁਲ ਉਹੀ, ਜਿਵੇਂ ਕੁਦਰਤ ਧੁਲ ਕੇ ਸਾਫ਼, ਤਾਜ਼ੀ, ਹਰੀ ਭਰੀ ਹੋ ਜਾਂਦੀ ਹੈ, ਉਵੇਂ ਹੀ ਇੰਦਰੀਆਂ ਤੇ ਕਾਬੂ ਪਾਉਣ ਤੋਂ ਬਾਅਦ ਸਾਧਕ ਨੂੰ ਆਪਣਾ ਆਪਾ ਤੇ ਸਾਰਾ ਬ੍ਰਹਿਮੰਡ ਹੀ ਸ਼ੁੱਧ, ਚਮਕਦਾਰ, ਉਤਸ਼ਾਹ ਨਾਲ ਭਰਿਆ ਲੱਗਦਾ ਹੈ।
ਵਾਹ, ਇਹ ਤਾਂ ਨਜ਼ਰੀਏ ਦੀ ਵੱਡੀ ਤਬਦੀਲੀ ਹੈ।
ਹਾਂਜੀ।
ਇੱਥੇ ਹੋਰ ਵੀ ਦਿਲਚਸਪ ਗੱਲ ਹੁੰਦੀ ਹੈ। ਇਸ ਅਵਸਥਾ ਵਿੱਚ ਭਗਤੀ ਕਰਨ, ਪਾਠ ਕਰਨ ਵਿੱਚ ਮਨ ਟਿਕਣ ਲੱਗ ਜਾਂਦਾ ਹੈ, ਇਕਾਗਰਤਾ ਆਉਂਦੀ ਹੈ।
ਹੂੰ।
ਉਹ ਅਵਸਥਾ ਆਉਂਦੀ ਹੈ ਜਿੱਥੇ ਵਿਅਕਤੀ ਰੱਬ ਨਾਲ, ਉਸ ਪਰਮ ਸ਼ਕਤੀ ਨਾਲ ਇੱਕ ਹੋਣ ਦਾ ਅਹਿਸਾਸ ਕਰਨਾ ਸ਼ੁਰੂ ਕਰਦਾ ਹੈ।
ਇਹ ਸਿਰਫ ਵਿਚਾਰ ਨਹੀਂ ਰਹਿੰਦਾ, ਅਨੁਭਵ ਬਣਨ ਲੱਗਦਾ ਹੈ।
ਹਾਂ, ਮਨ 'ਚ ਸ਼ਾਂਤੀ, ਠਹਿਰਾਓ ਆਉਂਦਾ ਹੈ। ਪਹਿਲਾਂ ਵਾਲੀ ਬੇਚੈਨੀ, ਉਹ ਭਟਕਣ ਘਟ ਜਾਂਦੀ ਹੈ।
ਪਰ ਇਸ ਆਨੰਦ ਤੇ ਸ਼ਾਂਤੀ ਦੇ ਨਾਲ ਹੀ ਪਾਠ ਇੱਕ ਜ਼ਰੂਰੀ ਚੇਤਾਵਨੀ ਵੀ ਦਿੰਦਾ ਹੈ।
ਅੱਛਾ, ਉਹ ਕੀ?
ਤੀਜੇ ਪੜਾਅ ਵਿੱਚ ਵੀ ਸਭ ਜਿੱਤ ਲੈਣ ਦੇ ਅਹਿਸਾਸ ਦੇ ਬਾਵਜੂਦ ਹੇਠਲੇ ਮਨ ਦੇ ਗੁਪਤ ਹਮਲੇ ਹੋ ਸਕਦੇ ਹਨ।
ਓ, ਮਤਲਬ ਲੜਾਈ ਪੂਰੀ ਖਤਮ ਨਹੀਂ ਹੋਈ?
ਨਹੀਂ, ਇਹੀ ਤਾਂ ਦਿਲਚਸਪ ਹੈ। ਆਨੰਦ ਦੇ ਨਾਲ ਹੀ ਖਤਰਾ ਵੀ ਦੱਸਿਆ ਹੈ। ਅਧਿਆਤਮਿਕ ਰਾਹ ਹਮੇਸ਼ਾ ਸਿੱਧਾ ਨਹੀਂ ਹੁੰਦਾ ਨਾ। ਕਮਜ਼ੋਰ ਪਲਾਂ ਵਿੱਚ ਪੁਰਾਣੀਆਂ ਆਦਤਾਂ, ਪੁਰਾਣੀਆਂ ਸੋਚਾਂ, ਉਹ ਚੋਰੀ ਛਿਪੇ ਹਮਲਾ ਕਰ ਸਕਦੀਆਂ ਨੇ।
ਇਸ ਦਾ ਮਤਲਬ ਹੁਸ਼ਿਆਰ ਰਹਿਣਾ ਪੈਂਦਾ ਹੈ।
ਲਗਾਤਾਰ ਜਾਗਰੂਕ।
ਹਾਂਜੀ।
ਪਾਠ ਇਹ ਵੀ ਮੰਨਦਾ ਹੈ ਕਿ ਕਦੇ-ਕਦਾਈਂ ਹਾਰ ਵੀ ਹੋ ਸਕਦੀ ਹੈ, ਪਰ ਇੱਕ ਹੌਸਲਾ ਵੀ ਹੈ, ਕਿਉਂਕਿ ਹੁਣ ਉਹ ਹੇਠਲਾ ਮਨ ਪਹਿਲਾਂ ਜਿੰਨਾ ਤਕੜਾ ਨਹੀਂ ਰਿਹਾ, ਕਮਜ਼ੋਰ ਹੋ ਗਿਆ ਹੈ।
ਹਾਂ, ਇਸ ਲਈ ਉਸ ਤੇ ਦੁਬਾਰਾ ਕਾਬੂ ਪਾਉਣਾ ਸੌਖਾ ਹੋ ਜਾਂਦਾ ਹੈ।
ਤੇ ਇਸ ਕੰਮ ਵਿੱਚ ਲੇਖਕ ਦੱਸਦਾ ਹੈ, ਸ਼ਬਦ ਦਾ ਪਾਠ ਤੇ ਨਿਮਰਤਾ ਨਾਲ ਦਿਲੋਂ ਕੀਤੀ ਪ੍ਰਾਰਥਨਾ ਬਹੁਤ ਮਦਦ ਕਰਦੀ ਹੈ।
ਬਿਲਕੁਲ, ਇਹਨਾਂ ਸਾਧਨਾਂ ਨਾਲ ਉਸ ਹਾਰੇ ਹੋਏ ਦੁਸ਼ਮਣ ਨੂੰ ਫਿਰ ਭਜਾਇਆ ਜਾ ਸਕਦਾ ਹੈ ਤੇ ਸਾਧਕ ਦੁਬਾਰਾ ਆਪਣੇ ਅਸਲ ਸਰੂਪ ਚ ਆ ਕੇ ਉਸੇ ਉਤਸ਼ਾਹ ਨਾਲ ਅੱਗੇ ਵਧਦਾ ਹੈ।
ਠੀਕ।
ਪਾਠ 'ਚ ਕਬੀਰ ਜੀ ਦਾ ਵੀ ਜ਼ਿਕਰ ਹੈ ਕਿ ਉਹਨਾਂ ਨੇ ਵੀ ਇਸ ਅਵਸਥਾ ਨੂੰ ਐਵੇਂ ਹੀ ਦੇਖਿਆ ਸੀ, ਸੰਘਰਸ਼ ਜਾਰੀ ਪਰ ਜਿੱਤ ਦੀ ਉਮੀਦ ਬਹੁਤ ਜ਼ਿਆਦਾ। ਯਥਾਰਥਵਾਦੀ ਨਜ਼ਰੀਆ ਹੈ।
ਚਲੋ, ਹੁਣ ਤੀਜੇ ਪੜਾਅ ਦੀਆਂ ਚੁਣੌਤੀਆਂ ਪਾਰ ਕਰਕੇ ਅੱਗੇ ਚੱਲੀਏ। ਜਦੋਂ ਸਾਧਕ ਇਸ 'ਚ ਪੱਕਾ ਹੋ ਜਾਂਦਾ ਹੈ, ਤਾਂ ਪਾਠ ਸਾਨੂੰ ਚੌਥੇ ਪੜਾਅ ਵੱਲ ਲੈ ਜਾਂਦਾ ਹੈ।
ਹਾਂਜੀ।
ਇਸ ਬਾਰੇ ਲੇਖਕ ਕਹਿੰਦਾ ਹੈ ਕਿ ਤੀਜੇ ਪੜਾਅ ਨੂੰ ਪਾਰ ਕਰਨਾ ਤਾਂ ਇੰਜ ਹੈ ਜਿਵੇਂ ਸਵਰਗ ਦੇ ਆਨੰਦ 'ਚ ਰਹਿਣਾ।
ਵਾਹ, ਬਹੁਤ ਉੱਚੀ ਗੱਲ ਹੈ।
ਇਸ ਅਵਸਥਾ 'ਚ ਭਾਵੇਂ ਉਹ ਹੇਠਲਾ ਮਨ ਪੂਰੀ ਤਰ੍ਹਾਂ ਖਤਮ ਨਹੀਂ ਹੁੰਦਾ, ਪਰ ਉਹ ਹੌਲੀ-ਹੌਲੀ ਬਹੁਤ ਕਮਜ਼ੋਰ ਹੋ ਜਾਂਦਾ ਹੈ।
ਇਸ ਪੜਾਅ ਲਈ ਪਾਠ ਇੱਕ ਹੋਰ ਬੜੀ ਪਿਆਰੀ ਉਪਮਾ ਵਰਤਦਾ ਹੈ। ਉਹ ਕਹਿੰਦੇ ਨੇ ਕਿ ਹੁਣ ਇਹ ਮਨ ਜਿਹੜਾ ਪਹਿਲਾਂ ਕੰਡੇ ਵਾਂਗ ਚੁੱਭਦਾ ਸੀ, ਤੰਗ ਕਰਦਾ ਸੀ, ਹੁਣ ਉਹ ਫੁੱਲ ਵਾਂਗ ਨਰਮ, ਸੁਗੰਧਿਤ ਤੇ ਸੁੰਦਰ ਮਹਿਸੂਸ ਹੁੰਦਾ ਹੈ।
ਹਾਂ, ਕਿੰਨੀ ਵੱਡੀ ਤਬਦੀਲੀ!
ਹੈ ਨਾ? ਜਿੱਥੇ ਪਹਿਲਾਂ ਭਟਕਦਾ ਸੀ, ਧੋਖਾ ਦਿੰਦਾ ਸੀ, ਬੇਚੈਨ ਰਹਿੰਦਾ ਸੀ, ਉੱਥੇ ਹੁਣ ਇਹ ਸ਼ਾਂਤੀ, ਸੰਤੁਲਨ ਤੇ ਆਨੰਦ ਦੀ ਇੱਕ ਸਥਾਈ, ਇੱਕ ਆਦਤਨ ਬਣ ਚੁੱਕੀ ਅਵਸਥਾ 'ਚ ਆ ਜਾਂਦਾ ਹੈ।
ਇਸ ਖਾਸ ਅਵਸਥਾ ਲਈ ਪਾਠ 'ਚ ਇੱਕ ਸ਼ਬਦ ਹੈ, ਸਹਿਜ।
ਹਾਂਜੀ, ਸਹਿਜ।
ਇਹ ਸ਼ਬਦ ਬਹੁਤ ਗਹਿਰਾ ਹੈ ਭਾਰਤੀ ਅਧਿਆਤਮਿਕ ਪਰੰਪਰਾਵਾਂ ਵਿੱਚ। ਸਹਿਜ ਸਿਰਫ ਸ਼ਾਂਤੀ ਨਹੀਂ, ਇਹ ਕੁਦਰਤੀ, ਬਿਨਾਂ ਖਿੱਚੋਤਾਣ ਦੇ ਸੰਤੁਲਨ ਦੀ ਅਵਸਥਾ ਹੈ। ਕੋਈ ਜ਼ੋਰ ਜ਼ਬਰਦਸਤੀ ਨਹੀਂ।
ਸਭ ਕੁਝ ਸੁਭਾਵਿਕ।
ਹਾਂ, ਪਾਠ ਅੱਗੇ ਦੱਸਦਾ ਹੈ ਕਿ ਇਸ ਸਹਿਜ ਦੀ ਅਵਸਥਾ ਵਿੱਚੋਂ ਹੀ ਅਧਿਆਤਮਿਕ ਮਸਤੀ, ਇੱਕ ਅਨੋਖਾ ਨਸ਼ਾ ਪੈਦਾ ਹੁੰਦਾ ਹੈ।
ਜਿਸ ਨੂੰ ਗੁਰਬਾਣੀ 'ਚ ਮਰਨਾ ਕਿਹਾ ਗਿਆ ਹੈ।
ਬਿਲਕੁਲ, ਜਿਉਂਦੇ ਜੀ ਮਰ ਜਾਣਾ, ਯਾਨੀ ਆਪਣੀ ਹਉਮੈ, ਆਪਣੇ ਮੈਂ ਦਾ ਨਾਸ਼। ਇਸ ਅਵਸਥਾ 'ਚ ਵਿਅਕਤੀ ਹਮੇਸ਼ਾ ਇੱਕ ਅੰਦਰੂਨੀ ਆਨੰਦ, ਇੱਕ ਸਥਾਈ ਖੁਸ਼ੀ 'ਚ ਰਹਿੰਦਾ ਹੈ।
ਇਸ ਚੌਥੇ ਪੜਾਅ ਦੀ ਇੱਕ ਹੋਰ ਬਹੁਤ ਵੱਡੀ ਖਾਸੀਅਤ ਹੈ। ਹੁਣ ਮਨ ਨੂੰ ਇਹ ਨਹੀਂ ਲੱਗਦਾ ਕਿ ਉਹ ਇਕੱਲਾ ਹੈ।
ਅੱਛਾ।
ਉਸ ਨੂੰ ਆਪਣੇ ਅੰਦਰ ਤੇ ਆਸ-ਪਾਸ ਇੱਕ ਸਰਵ ਸ਼ਕਤੀਮਾਨ, ਸਭ ਕੁਝ ਜਾਣਨ ਵਾਲੀ ਸ਼ਕਤੀ ਦੀ ਮੌਜੂਦਗੀ, ਉਸ ਦੀ ਸੰਗਤ ਦਾ ਅਹਿਸਾਸ ਹੋਣ ਲੱਗਦਾ ਹੈ।
ਹੂੰ।
ਪਾਠ ਤਾਂ ਇੱਥੋਂ ਤੱਕ ਕਹਿੰਦਾ ਹੈ ਕਿ ਕਈ ਵਾਰ ਤਾਂ ਇਸ ਸ਼ਕਤੀ ਦਾ ਸਿਰਫ ਇੱਕ ਹਲਕਾ ਜਿਹਾ ਛੋਹ, ਇੱਕ ਅਹਿਸਾਸ ਹੀ ਅੰਦਰ ਅਕਾਹ ਖੁਸ਼ੀ ਦੇ ਰੋਮਾਂਚ ਪੈਦਾ ਕਰ ਦਿੰਦਾ ਹੈ।
ਵਾਹ!
ਤੇ ਇੱਥੇ ਇੱਕ ਹੋਰ ਬਹੁਤ ਮਹੱਤਵਪੂਰਨ ਬਦਲਾਅ ਆਉਂਦਾ ਹੈ ਪ੍ਰਾਰਥਨਾ ਦੇ ਸੁਭਾਅ 'ਚ।
ਹਾਂਜੀ।
ਪਾਠ ਕਹਿੰਦਾ ਹੈ ਕਿ ਇਸ ਪੜਾਅ ਤੇ ਪਹੁੰਚੇ ਲੋਕ ਆਪਣੀਆਂ ਨਿੱਜੀ ਲੋੜਾਂ, ਸੰਸਾਰਿਕ ਸੁੱਖਾਂ ਜਾਂ ਤਰੱਕੀ ਲਈ ਪ੍ਰਾਰਥਨਾਵਾਂ ਨਹੀਂ ਕਰਦੇ।
ਕਿਉਂ? ਕਿਉਂਕਿ ਉਹ ਤਾਂ ਪਹਿਲਾਂ ਹੀ ਆਨੰਦ 'ਚ ਨੇ।
ਹਾਂ, ਉਹਨਾਂ ਦੀਆਂ ਪ੍ਰਾਰਥਨਾਵਾਂ ਹੁਣ ਸਿਰਫ ਸ਼ੁਕਰਾਨੇ ਦੇ ਰੂਪ 'ਚ ਹੁੰਦੀਆਂ ਹਨ, ਉਸ ਮਿਲੀ ਹੋਈ ਦਾਤ ਲਈ ਧੰਨਵਾਦ।
ਹਾਂ, ਤੇ ਇਸ ਭਾਵਨਾ ਨੂੰ ਦਰਸਾਉਣ ਲਈ ਪਾਠ ਭਗਤ ਰਵਿਦਾਸ ਜੀ ਦਾ ਇੱਕ ਬਹੁਤ ਸੁੰਦਰ ਸ਼ਬਦ ਵੀ ਸਾਂਝਾ ਕਰਦਾ ਹੈ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ਼ ਗੁਸਈਆ ਮੇਰਾ ਮਾਥੇ ਛਤਰ ਧਰੇ।
ਬਹੁਤ ਖੂਬ। ਇਹ ਸ਼ਬਦ ਉਸ ਪਰਮਾਤਮਾ ਦੀ ਮਿਹਰ, ਉਸ ਦੀ ਵਡਿਆਈ ਨੂੰ ਪਹਿਚਾਨ ਕੇ ਉਸ ਪ੍ਰਤੀ ਡੂੰਘੇ ਸ਼ੁਕਰਾਨੇ ਦੇ ਭਾਵ ਨੂੰ ਦੱਸਦੇ ਨੇ। ਮੰਗਣ ਦੀ ਭਾਵਨਾ ਤੋਂ ਉੱਪਰ ਉੱਠ ਕੇ ਸਿਰਫ ਸ਼ੁਕਰ ਕਰਨ ਦੀ ਅਵਸਥਾ।
ਇਹ ਕੁਦਰਤੀ ਹੈ ਕਿ ਇਸ ਅਵਸਥਾ 'ਚ ਵਿਅਕਤੀ ਉਸ ਅੰਦਰੂਨੀ ਸ਼ਕਤੀ ਨਾਲ, ਉਸ ਸਾਥੀ ਨਾਲ ਵੱਧ ਤੋਂ ਵੱਧ ਸਮਾਂ ਬਿਤਾਉਣਾ ਚਾਹੁੰਦਾ ਹੈ।
ਹਾਂਜੀ।
ਪਾਠ ਕਹਿੰਦਾ ਹੈ ਕਿ ਇਹ ਸ਼ਕਤੀ ਹਮੇਸ਼ਾ ਵੱਧਦੀ ਰਹਿੰਦੀ ਹੈ, ਪੂਰੇ ਜੋਸ਼ 'ਚ ਹੁੰਦੀ ਹੈ ਤੇ ਚਿੰਤਾ ਤੋਂ ਮੁਕਤ ਹੁੰਦੀ ਹੈ। ਸਾਧਕ ਨੂੰ ਮਹਿਸੂਸ ਹੁੰਦਾ ਹੈ ਕਿ ਇਹ ਸ਼ਕਤੀ ਦੀ ਆਵਾਜ਼ ਤਾਂ ਹਮੇਸ਼ਾ ਬੁਲਾ ਰਹੀ ਸੀ, ਪਰ ਸ਼ਾਇਦ ਉਹ ਸੁਣ ਨਹੀਂ ਪਾ ਰਿਹਾ ਸੀ।
ਤੇ ਜਿਸ ਕਿਸੇ ਨੂੰ ਇਸ ਅਵਸਥਾ ਦੀ ਬਖਸ਼ਿਸ਼ ਹੁੰਦੀ ਹੈ, ਉਹ ਆਪਣੀਆਂ ਸਾਰੀਆਂ ਮੁਸ਼ਕਿਲਾਂ, ਦੁੱਖ, ਚਿੰਤਾਵਾਂ, ਉਹ ਸਭ ਕੁਝ ਇਸ ਅੰਦਰੂਨੀ ਸ਼ਕਤੀ ਨੂੰ ਸੌਂਪ ਦਿੰਦਾ ਹੈ ਤੇ ਆਪ ਬਿਲਕੁਲ ਬੇਫਿਕਰ ਹੋ ਜਾਂਦਾ ਹੈ।
ਪੂਰਾ ਭਰੋਸਾ।
ਪੱਕਾ ਯਕੀਨ ਹੋ ਜਾਂਦਾ ਹੈ ਕਿ ਉਹ ਇਸ ਸ਼ਕਤੀਸ਼ਾਲੀ ਸਾਥੀ ਦੀ ਮਦਦ ਨਾਲ ਜ਼ਿੰਦਗੀ ਦੀਆਂ ਸਾਰੀਆਂ ਲੜਾਈਆਂ ਜਿੱਤ ਸਕਦਾ ਹੈ, ਹਰ ਮੁਸ਼ਕਿਲ ਤੇ ਕਾਬੂ ਪਾ ਸਕਦਾ ਹੈ।
ਇਸ ਲਈ ਉਸ ਦੀ ਪ੍ਰਾਰਥਨਾ ਸਿਰਫ ਸ਼ੁਕਰਾਨੇ ਦੀ, ਉਸ ਸਾਥ ਤੇ ਭਰੋਸੇ ਲਈ ਦੀ ਹੈ।
ਬਿਲਕੁਲ।
ਪਾਠ ਸਾਨੂੰ ਪੰਜਵੇਂ ਪੜਾਅ 'ਚ ਲੈ ਜਾਂਦਾ ਹੈ।
ਹਾਂਜੀ।
ਇੱਥੇ ਪਹੁੰਚ ਕੇ ਸਾਧਕ ਨੂੰ ਸਿਰਫ ਅਹਿਸਾਸ ਨਹੀਂ, ਸਗੋਂ ਪੱਕਾ ਯਕੀਨ, ਦ੍ਰਿੜ ਵਿਸ਼ਵਾਸ ਹੋ ਜਾਂਦਾ ਹੈ ਕਿ ਉਸ ਦੇ ਅੰਦਰ ਵਸਦੀ ਇਹ ਸਰਬ ਗਿਆਨੀ ਸ਼ਕਤੀ ਉਸ ਦੇ ਆਪਣੇ ਆਪ ਨਾਲੋਂ, ਉਸ ਦੀ ਆਪਣੀ ਸੀਮਿਤ ਬੁੱਧੀ ਨਾਲੋਂ ਕਿਤੇ ਜ਼ਿਆਦਾ ਬੁੱਧੀਮਾਨ ਤੇ ਸ਼ਕਤੀਸ਼ਾਲੀ ਹੈ।
ਤੇ ਇਸ ਤੋਂ ਵੀ ਵੱਧ, ਇਹ ਸ਼ਕਤੀ ਉਸ ਦੀ ਸੱਚੀ ਮਿੱਤਰ ਹੈ, ਉਸ ਦਾ ਭਲਾ ਚਾਹੁਣ ਵਾਲੀ ਹੈ।
ਹੂੰ
ਇਹ ਅਹਿਸਾਸ ਹੋਰ ਗਹਿਰਾ ਹੁੰਦਾ ਹੈ ਕਿ ਇਹ ਅੰਦਰੂਨੀ ਸ਼ਕਤੀ ਉਸ ਦੀ ਨਿਰੰਤਰ ਰੱਖਿਅਕ ਹੈ, ਉਸ ਨੂੰ ਹਰ ਪਲ ਸੰਭਾਲ ਰਹੀ ਹੈ, ਉਸ ਨੂੰ ਵਧਣ ਫੁੱਲਣ 'ਚ ਮਦਦ ਕਰ ਰਹੀ ਹੈ।
ਤੇ ਇੱਥੇ ਕਮਾਲ ਦੀ ਗੱਲ ਸਾਧਕ ਮਹਿਸੂਸ ਕਰਦਾ ਹੈ, ਜਿਸ ਦਾ ਜ਼ਿਕਰ ਪਾਠ 'ਚ ਹੈ, ਕਿ ਸਾਡੀਆਂ ਆਪਣੀਆਂ ਚਿੰਤਾਵਾਂ, ਸਾਡੇ ਆਪਣੇ ਜ਼ੋਰ ਲਗਾਉਣ ਦੇ ਯਤਨ ਅਸਲ 'ਚ ਇਸ ਸ਼ਕਤੀ ਦੇ ਕੰਮ ਕਰਨ ਦੇ ਰਾਹ 'ਚ ਰੁਕਾਵਟ ਬਣਦੇ ਨੇ।
ਕੀ? ਵਾਹ, ਇਹ ਤਾਂ ਬਹੁਤ ਵੱਡੀ ਸਮਝ ਹੈ। ਮਤਲਬ ਅਸੀਂ ਆਪਣੀ ਫਿਕਰ ਨਾਲ ਉਸ ਦੇ ਕੰਮ 'ਚ ਵਿਘਨ ਪਾਉਂਦੇ ਹਾਂ?
ਹਾਂ, ਤੇ ਜਦੋਂ ਸਾਧਕ ਨੂੰ ਇਸ ਸ਼ਕਤੀ ਦੀ ਅਥਾਹ ਸਮਰੱਥਾ ਤੇ ਮਹਾਨਤਾ ਦਾ ਪੂਰਾ ਯਕੀਨ ਹੋ ਜਾਂਦਾ ਹੈ, ਤਾਂ ਪਾਠ ਕਹਿੰਦਾ ਹੈ ਉਹ ਪੂਰੀ ਤਰ੍ਹਾਂ ਬੇਫਿਕਰ ਹੋ ਜਾਂਦਾ ਹੈ।
ਸਾਰਾ ਭਾਰ ਉਸ ਸ਼ਕਤੀ ਤੇ ਛੱਡ ਕੇ।
ਬਿਲਕੁਲ।
ਉਹ ਬਸ ਖੁਸ਼ੀ 'ਚ ਗਾਉਂਦਾ ਹੈ, ਮੌਜ 'ਚ ਰਹਿੰਦਾ ਹੈ। ਇਹ ਸੰਪੂਰਨ ਸਮਰਪਣ ਦੀ ਅਵਸਥਾ ਹੈ।
ਇੱਥੇ ਇੱਕ ਬਹੁਤ ਦਿਲਚਸਪ ਬਦਲਾਅ ਆਉਂਦਾ ਹੈ। ਪਹਿਲਾਂ ਮੰਗਣ ਦਾ ਭਾਵ ਸੀ, ਫਿਰ ਸ਼ੁਕਰਾਨੇ ਦਾ, ਤੇ ਹੁਣ ਪੰਜਵੇਂ ਪੜਾਅ 'ਚ ਹੁਣ ਇੱਕ ਅਜਿਹੀ ਅਵਸਥਾ ਆਉਂਦੀ ਹੈ ਜਿੱਥੇ ਸਾਧਕ ਮਹਿਸੂਸ ਕਰਦਾ ਹੈ ਕਿ ਉਸ ਨੂੰ ਕੁਝ ਕਹਿਣ ਦੀ ਲੋੜ ਹੀ ਨਹੀਂ, ਉਸ ਸ਼ਕਤੀ ਦੁਆਰਾ ਉਸ ਨੂੰ ਪੂਰੀ ਤਰ੍ਹਾਂ ਜਾਣਿਆ ਤੇ ਸਮਝਿਆ ਜਾ ਰਿਹਾ ਹੈ।
ਹੁਣ ਕੀ? ਅੱਛਾ।
ਪਾਠ ਇਸ ਗੱਲ ਤੇ ਜ਼ੋਰ ਦਿੰਦਾ ਹੈ ਕਿ ਕਿਵੇਂ ਸਾਧਕ ਪੂਰੀ ਤਰ੍ਹਾਂ ਬੇਫਿਕਰ ਹੋ ਕੇ ਬਸ ਖੁਸ਼ੀ 'ਚ, ਮਸਤੀ 'ਚ ਗਾਉਂਦਾ ਹੈ।
ਸੱਚਮੁੱਚ ਇਸ ਪੜਾਅ ਦੇ ਅੰਤ ਤੱਕ ਪਹੁੰਚਦਿਆਂ ਪਾਠ ਅਨੁਸਾਰ ਪ੍ਰਾਰਥਨਾਵਾਂ, ਯਾਨੀ ਕੁਝ ਮੰਗਣ ਵਾਲੀਆਂ ਅਰਦਾਸਾਂ, ਉਹ ਇੱਕ ਤਰ੍ਹਾਂ ਨਾਲ ਬੇਲੋੜੀਆਂ ਹੋ ਜਾਂਦੀਆਂ ਹਨ।
ਕਾਰਨ?
ਕਾਰਨ ਇਹ ਕਿ ਉਸ ਨੂੰ ਪੂਰਾ ਅਹਿਸਾਸ ਹੋ ਜਾਂਦਾ ਹੈ ਕਿ ਉਹ ਸਰਬਸ਼ਕਤੀਮਾਨ ਸ਼ਕਤੀ ਉਸ ਦੇ ਅੰਦਰ ਦੀਆਂ ਸਭ ਤੋਂ ਸੂਖਮ ਭਾਵਨਾਵਾਂ ਤੇ ਵਿਚਾਰਾਂ ਤੋਂ ਵੀ ਪਹਿਲਾਂ ਹੀ ਜਾਣੂ ਹੈ।
ਜਦੋਂ ਬਿਨਾਂ ਕਹੇ ਹੀ ਸਭ ਪਤਾ ਹੈ, ਤਾਂ ਫਿਰ ਕਹਿਣ ਜਾਂ ਮੰਗਣ ਦੀ ਲੋੜ ਕੀ ਹੈ?
ਬਿਲਕੁਲ, ਇਹ ਅਹਿਸਾਸ ਹੀ ਉਸ ਨੂੰ ਗਾਉਣ, ਖੁਸ਼ੀ ਮਨਾਉਣ ਲਈ ਪ੍ਰੇਰਿਤ ਕਰਦਾ ਹੈ। ਇਹ ਕਿੰਨੀ ਉੱਚੀ ਅਵਸਥਾ ਹੈ।
ਸੰਚਾਰ ਸ਼ਬਦਾਂ ਤੋਂ ਪਾਰ ਹੋ ਗਿਆ। ਵਿਸ਼ਵਾਸ ਇੰਨਾ ਅਟੁੱਟ ਤੇ ਸੰਪੂਰਨ ਹੈ ਕਿ ਮੰਗਣ ਦੀ ਭਾਵਨਾ ਹੀ ਖਤਮ।
ਹਾਂ, ਰਿਸ਼ਤੇ ਦੀ ਇੱਕ ਬਹੁਤ ਗਹਿਰੀ ਪਰਿਪੱਕਤਾ। ਅਤੇ ਫਿਰ ਇਸ ਅਦਭੁਤ ਯਾਤਰਾ ਦੇ ਸਿਖਰ ਤੇ ਪਾਠ ਸਾਨੂੰ ਛੇਵੇਂ ਪੜਾਅ ਬਾਰੇ ਦੱਸਦਾ ਹੈ।
ਅੱਛਾ।
ਇਸ ਅਵਸਥਾ ਦਾ ਵਰਣਨ ਲੇਖਕ ਬੜੇ ਕਾਵਿਕ ਤੇ ਰਹੱਸਮਈ ਢੰਗ ਨਾਲ ਕਰਦਾ ਹੈ। ਉਹ ਕਹਿੰਦਾ ਹੈ, ਪਿਆਰਾ ਪ੍ਰੇਮੀ ਬਣ ਜਾਂਦਾ ਹੈ, ਹਾਰਨ ਵਾਲਾ ਪਿਆਰਾ ਬਣ ਜਾਂਦਾ ਹੈ।
ਹੂੰ, ਇਸ ਦਾ ਕੀ ਮਤਲਬ ਹੋਇਆ?
ਇਸ ਦਾ ਮਤਲਬ ਹੈ ਕਿ ਰਿਸ਼ਤਾ ਪੂਰੀ ਤਰ੍ਹਾਂ ਬਦਲ ਜਾਂਦਾ ਹੈ।
ਪਾਠ ਦੇ ਹਿਸਾਬ ਨਾਲ ਇਸ ਦਾ ਭਾਵ ਹੈ ਕਿ ਇਸ ਪੜਾਅ ਤੇ ਉਹ ਸਰਵ ਗਿਆਨੀ, ਸਰਵ ਸ਼ਕਤੀਮਾਨ ਸ਼ਕਤੀ ਹੁਣ ਪੂਜਕ ਦੀ ਇੱਛਾ ਪੂਰੀ ਕਰਨ ਲਈ ਹਮੇਸ਼ਾ ਤਿਆਰ ਰਹਿੰਦੀ ਹੈ, ਸਗੋਂ ਉਸ ਦੀ ਇੱਛਾ ਪੂਰੀ ਕਰਨ ਲਈ ਉਤਾਵਲੀ ਰਹਿੰਦੀ ਹੈ।
ਉਤਾਵਲੀ।
ਹਾਂਜੀ, ਪੂਜਕ ਦੀ ਛੋਟੀ ਤੋਂ ਛੋਟੀ ਇੱਛਾ ਵੀ ਜੋ ਉਸ ਦੇ ਮਨ 'ਚ ਆਉਂਦੀ ਹੈ, ਉਹ ਤੁਰੰਤ ਪੂਰੀ ਹੁੰਦੀ ਹੈ।
ਇਸ ਦੀ ਪੁਸ਼ਟੀ ਲਈ ਵੀ ਕੁਝ ਕਿਹਾ ਗਿਆ ਹੈ?
ਹਾਂ, ਪਾਠ ਗੁਰੂ ਅਰਜਨ ਦੇਵ ਜੀ ਦਾ ਇੱਕ ਪਵਿੱਤਰ ਬਚਨ ਸਾਂਝਾ ਕਰਦਾ ਹੈ। ਜੋ ਜੋ ਚਿਤਵਹਿ ਸਾਧ ਜਨ ਸੋ ਲੇਤਾ ਮਾਨੀ।
ਭਾਵ ਜੋ ਕੁਝ ਵੀ ਸੰਤ ਜਨ ਸੋਚਦੇ ਹਨ, ਪਰਮਾਤਮਾ ਉਸ ਨੂੰ ਮੰਨ ਲੈਂਦਾ ਹੈ, ਪੂਰਾ ਕਰ ਦਿੰਦਾ ਹੈ।
ਬਿਲਕੁਲ।
ਇਹ ਤਾਂ ਸੱਚਮੁੱਚ ਕਮਾਲ ਦੀ ਅਵਸਥਾ ਹੈ। ਇਸ ਪੜਾਅ ਤੇ ਪ੍ਰਾਰਥਨਾ ਆਪਣੇ ਸਿਖਰ ਤੇ ਪਹੁੰਚ ਜਾਂਦੀ ਹੈ।
ਹਾਂ, ਹਰ ਇੱਛਾ ਬਿਨਾਂ ਬੋਲੇ, ਬਿਨਾਂ ਮੰਗੇ, ਆਪਣੇ ਆਪ ਪੂਰੀ।
ਇੰਜ ਜਿਵੇਂ ਸਾਧਕ ਦੀ ਇੱਛਾ ਹੀ ਉਸ ਪਰਮ ਸ਼ਕਤੀ ਦੀ ਇੱਛਾ ਬਣ ਗਈ ਹੋਵੇ।
ਹਾਂਜੀ, ਕਹਿ ਸਕਦੇ ਹਾਂ। ਪਾਠ ਦੇ ਅਨੁਸਾਰ ਇਹ ਯਾਤਰਾ ਦੀ ਇੱਕ ਤਰ੍ਹਾਂ ਨਾਲ ਸਮਾਪਤੀ ਹੈ, ਮੰਜ਼ਿਲ ਹੈ।
ਅੱਛਾ।
ਇਸ ਛੇਵੇਂ ਪੜਾਵ ਤੇ ਪਹੁੰਚ ਕੇ ਪੂਜਕ ਮੰਗਾਂ ਕਰਨ ਦੇ ਪੜਾਵ ਤੋਂ ਬਹੁਤ ਉੱਪਰ ਉੱਠ ਜਾਂਦਾ ਹੈ। ਹੁਣ ਉਹ ਪ੍ਰਾਰਥਨਾ ਦੇ ਪਿੱਛੇ ਦੇ ਅਸਲ ਫਲਸਫੇ ਨੂੰ, ਉਸ ਦੇ ਤੱਤ ਨੂੰ ਸਮਝ ਜਾਂਦਾ ਹੈ।
ਉਹ ਕੀ ਹੈ?
ਉਹ ਜਾਣਦਾ ਹੈ ਕਿ ਪ੍ਰਾਰਥਨਾਵਾਂ, ਮੰਗਾਂ ਤਾਂ ਉਦੋਂ ਤੱਕ ਹੀ ਹੁੰਦੀਆਂ ਹਨ ਜਦੋਂ ਤੱਕ ਕੋਈ ਅਧੂਰਾ ਹੁੰਦਾ ਹੈ, ਜਦੋਂ ਤੱਕ ਕੋਈ ਕਮੀ ਮਹਿਸੂਸ ਹੁੰਦੀ ਹੈ।
ਤੇ ਜਦੋਂ ਪਰਮ ਸ਼ਕਤੀ ਦੀ ਕਿਰਪਾ ਨਾਲ ਉਸ ਨਾਲ ਇੱਕ ਹੋ ਕੇ ਸੰਪੂਰਨਤਾ ਮਿਲ ਜਾਂਦੀ ਹੈ, ਜਦੋਂ ਕੋਈ ਕਮੀ ਹੀ ਨਹੀਂ ਰਹਿੰਦੀ,
ਤਾਂ ਫਿਰ ਕੋਈ ਕੀ ਮੰਗੇਗਾ?
ਹਾਂ, ਪਾਠ ਬੜੇ ਜ਼ੋਰਦਾਰ ਸ਼ਬਦਾਂ 'ਚ ਕਹਿੰਦਾ ਹੈ ਕਿ ਦੁਨਿਆਵੀ ਖਜ਼ਾਨੇ ਤਾਂ ਉਸ ਦੇ ਪੈਰਾਂ 'ਚ ਪਏ ਹੁੰਦੇ ਹਨ।
ਤੇ ਫਿਰ ਉਹ ਹੈਰਾਨੀਜਨਕ ਵਾਕ, ਭਿਖਾਰੀ ਮਾਲਿਕ ਬਣ ਜਾਂਦਾ ਹੈ।
ਵਾਹ, ਇਹ ਬਹੁਤ ਸ਼ਕਤੀਸ਼ਾਲੀ ਪਰਿਵਰਤਨ ਹੈ। ਮੰਗਣ ਵਾਲਾ ਦੇਣ ਵਾਲਾ ਬਣ ਜਾਂਦਾ ਹੈ।
ਹਾਂ, ਇਹ ਸਿਰਫ ਬਾਹਰੀ ਹਾਲਾਤ ਦੀ ਤਬਦੀਲੀ ਨਹੀਂ, ਇਹ ਅੰਦਰੂਨੀ ਗਿਆਨ ਦੀ ਡੂੰਘੀ ਸਮਝ ਤੇ ਉਸ ਨੂੰ ਜੀਵਨ ਵਿੱਚ ਪੂਰੀ ਤਰ੍ਹਾਂ ਲਾਗੂ ਕਰਨ ਦਾ ਪ੍ਰਤੀਕ ਹੈ। ਇਹ ਪੂਰਨਤਾ ਦੀ ਅਵਸਥਾ ਹੈ। ਲੋੜਾਂ ਇਸ ਲਈ ਖਤਮ ਹੋ ਜਾਂਦੀਆਂ ਹਨ ਕਿਉਂਕਿ ਸਭ ਕੁਝ ਅੰਦਰ ਹੀ ਮੌਜੂਦ ਹੈ।
ਪਰ ਇੱਥੇ ਇੱਕ ਬਹੁਤ ਹੀ ਦਿਲਚਸਪ ਮੋੜ ਆਉਂਦਾ ਹੈ, ਇੰਨੇ ਉੱਚੇ ਪੜਾਵਾਂ ਦਾ ਵਰਣਨ ਕਰਨ ਤੋਂ ਬਾਅਦ, ਜਿੱਥੇ ਪ੍ਰਾਰਥਨਾ ਕਹਿ ਲਓ ਬੇਲੋੜੀ ਜਾਪਦੀ ਹੈ, ਪਾਠ ਅੰਤ ਵਿੱਚ ਪ੍ਰਾਰਥਨਾ ਦੀ ਲੋੜ ਤੇ ਫਿਰ ਤੋਂ ਜ਼ੋਰ ਦਿੰਦਾ ਹੈ।
ਹਾਂ। ਹਾਂ। ਇਹ ਥੋੜਾ ਹੈਰਾਨੀ ਵਾਲਾ ਲੱਗ ਸਕਦਾ ਹੈ ਨਾ?
ਹਾਂਜੀ, ਲੇਖਕ ਕਹਿੰਦਾ ਹੈ ਕਿ ਪ੍ਰਾਰਥਨਾ ਹਮੇਸ਼ਾ ਜ਼ਰੂਰੀ ਹੈ, ਭਾਵੇਂ ਅਸੀਂ ਕਿਸੇ ਵੀ ਅਧਿਆਤਮਿਕ ਉਚਾਈ ਤੇ ਪਹੁੰਚ ਗਏ ਹੋਈਏ।
ਇਹ ਵਿਰੋਧਾਭਾਸ ਜਾਪਦਾ ਹੈ, ਪਰ ਇਸ ਦੀ ਗਹਿਰੀ ਵਜ੍ਹਾ ਹੈ। ਪਾਠ ਸਪਸ਼ਟ ਕਰਦਾ ਹੈ।
ਕੀ ਵਜ੍ਹਾ ਹੈ?
ਲੇਖਕ ਦੱਸਦਾ ਹੈ ਕਿ ਪ੍ਰਾਰਥਨਾ ਸਿਰਫ ਮੰਗਾਂ ਪੂਰੀਆਂ ਕਰਨ 'ਚ ਮਦਦ ਨਹੀਂ ਕਰਦੀ, ਇਸ ਦਾ ਇੱਕ ਹੋਰ ਬਹੁਤ ਮਹੱਤਵਪੂਰਨ ਕੰਮ ਹੈ।
ਉਹ ਕੀ?
ਇਹ ਸਾਡੇ ਮਨ ਨੂੰ ਹਮੇਸ਼ਾ ਨਿਮਰ ਬਣਾਈ ਰੱਖਦੀ ਹੈ ਤੇ ਉਸ ਨੂੰ ਲਗਾਤਾਰ ਸ਼ੁੱਧ ਕਰਦੀ ਰਹਿੰਦੀ ਹੈ। ਇਹ ਹਉਮੈ ਨੂੰ ਦੁਬਾਰਾ ਸਿਰ ਚੁੱਕਣ ਤੋਂ ਰੋਕਦੀ ਹੈ।
ਅੱਛਾ, ਨਿਮਰਤਾ ਤੇ ਸ਼ੁੱਧਤਾ ਲਈ।
ਹਾਂਜੀ।
ਤੇ ਇਸ ਗੱਲ ਨੂੰ ਸਮਝਾਉਣ ਲਈ ਪਾਠਕ ਇੱਕ ਆਖਰੀ ਬਹੁਤ ਪ੍ਰਭਾਵਸ਼ਾਲੀ ਤੁਲਨਾ ਦਿੰਦਾ ਹੈ।
ਕੀ?
ਕਹਿੰਦਾ ਹੈ ਕਿ ਅਧਿਆਤਮਿਕ ਰਾਹ ਤੇ ਚੱਲਣ ਵਾਲੇ ਲਈ ਪ੍ਰਾਰਥਨਾ ਉਨੀ ਹੀ ਜ਼ਰੂਰੀ ਹੈ ਜਿੰਨੀ ਇੱਕ ਅੰਨ੍ਹੇ ਆਦਮੀ ਲਈ ਉਸ ਦੀ ਸੋਟੀ।
ਵਾਹ, ਬਹੁਤ ਵਧੀਆ ਉਦਾਹਰਣ ਹੈ।
ਹਾਂ, ਭਾਵੇਂ ਉਹ ਕਿੰਨਾ ਵੀ ਅੱਗੇ ਕਿਉਂ ਨਾ ਵੱਧ ਜਾਵੇ, ਇਹ ਸੋਟੀ ਯਾਨੀ ਪ੍ਰਾਰਥਨਾ ਉਸ ਨੂੰ ਡਿੱਗਣ ਤੋਂ ਬਚਾਉਂਦੀ ਹੈ, ਸਹਾਰਾ ਦਿੰਦੀ ਹੈ, ਸਹੀ ਰਾਹ ਤੇ ਰੱਖਦੀ ਹੈ।
ਇਹ ਉਸਦੇ ਤੇ ਪਰਮ ਸ਼ਕਤੀ ਵਿਚਕਾਰ ਇੱਕ ਨਿਰੰਤਰ ਸੰਪਰਕ ਬਣਾਈ ਰੱਖਦੀ ਹੈ। ਇਹ ਦਰਸਾਉਂਦਾ ਹੈ ਕਿ ਨਿਰੰਤਰਤਾ, ਲਗਾਤਾਰਤਾ ਤੇ ਨਿਮਰਤਾ ਹਮੇਸ਼ਾ ਜ਼ਰੂਰੀ ਹੈ।
ਭਾਵੇਂ ਕੋਈ ਕਿੰਨੀ ਵੀ ਉੱਚੀ ਅਵਸਥਾ 'ਚ ਹੋਵੇ।
ਹਾਂਜੀ, ਪ੍ਰਾਰਥਨਾ ਉਸ ਜੀਵੰਤ ਰਿਸ਼ਤੇ ਨੂੰ ਕਾਇਮ ਰੱਖਣ ਦਾ, ਉਸ ਸਬੰਧ ਨੂੰ ਤਾਜ਼ਾ ਰੱਖਣ ਦਾ ਤਰੀਕਾ ਹੈ।
ਤਾਂ ਅੱਜ ਦੀ ਇਸ ਵਿਚਾਰ ਚਰਚਾ ਦਾ ਸਾਰ ਕੀ ਨਿਕਲਿਆ? ਅਸੀਂ ਬੰਦਗੀ ਨਾਮਾ ਦੇ ਇਸ ਅਧਿਆਇ ਰਾਹੀਂ ਪ੍ਰਾਰਥਨਾ ਦੀ ਯਾਤਰਾ ਦੇ ਕੁਝ ਬਹੁਤ ਅ, ਦਿਲਚਸਪ ਪੜਾਵ ਦੇਖੇ।
ਹਾਂਜੀ।
ਇਹ ਯਾਤਰਾ ਹੇਠਲੇ ਮਨ ਨਾਲ ਸੰਘਰਸ਼ ਤੇ ਜਿੱਤ ਨਾਲ ਸ਼ੁਰੂ ਹੁੰਦੀ ਹੈ। ਫਿਰ ਆਨੰਦ, ਇਕਾਗਰਤਾ, ਸਹਿਜ ਦੀ ਅਵਸਥਾ ਆਉਂਦੀ ਹੈ।
ਫਿਰ ਪ੍ਰਾਰਥਨਾ ਮੰਗ ਤੋਂ ਸ਼ੁਕਰਾਨੇ 'ਚ ਬਦਲਦੀ ਹੈ।
ਤੇ ਅੰਤ 'ਚ ਇੱਕ ਅਜਿਹੀ ਅਵਸਥਾ ਜਿੱਥੇ ਮੰਗਣ ਦੀ ਲੋੜ ਨਹੀਂ ਰਹਿੰਦੀ, ਸਿਰਫ ਆਨੰਦਮਈ ਏਕਤਾ ਤੇ ਪਰਮ ਸ਼ਕਤੀ ਦੀ ਇੱਛਾ ਅਨੁਸਾਰ ਚੱਲਣ ਦਾ ਭਾਵ।
ਪਰ ਫਿਰ ਵੀ ਨਿਮਰਤਾ ਤੇ ਸ਼ੁੱਧਤਾ ਲਈ ਪ੍ਰਾਰਥਨਾ ਦੀ ਲੋੜ ਬਣੀ ਰਹਿੰਦੀ ਹੈ। ਇਸ ਸਾਰੇ ਵਿਸ਼ਲੇਸ਼ਣ ਤੋਂ ਇੱਕ ਅੰਤਿਮ ਨੁਕਤਾ ਜੋ ਉੱਭਰਦਾ ਹੈ, ਉਹ ਇਹ ਹੈ ਕਿ ਪ੍ਰਾਰਥਨਾ ਦਾ ਸੁਭਾਅ ਕਿਵੇਂ ਲਗਾਤਾਰ ਬਦਲਦਾ ਹੈ।
ਹੂੰ
ਇਹ ਸਾਧਕ ਦੀ ਅੰਦਰੂਨੀ ਅਵਸਥਾ ਤੇ ਉਸਦੇ ਪਰਮ ਸ਼ਕਤੀ ਨਾਲ ਰਿਸ਼ਤੇ ਦੇ ਵਿਕਾਸ ਨੂੰ ਦਰਸਾਉਂਦਾ ਹੈ।
ਸਹੀ।
ਸ਼ੁਰੂ 'ਚ ਬੇਨਤੀ, ਫਿਰ ਸ਼ੁਕਰਾਨਾ ਤੇ ਅੰਤ 'ਚ ਬਿਨਾਂ ਸ਼ਬਦਾਂ ਤੇ ਇੱਕ ਡੂੰਘੇ ਵਿਸ਼ਵਾਸ ਤੇ ਤਾਲਮੇਲ ਦਾ ਪ੍ਰਗਟਾਵਾ।
ਜਿੱਥੇ ਪੁੱਛਣ ਦੀ ਲੋੜ ਹੀ ਨਹੀਂ ਰਹਿੰਦੀ।
ਹਾਂਜੀ, ਇਹ ਉਸ ਸ਼ਕਤੀ ਨਾਲ ਵਧ ਰਹੇ ਮੇਲ ਤੇ ਭਰੋਸੇ ਦਾ ਸੂਚਕ ਹੈ।
ਬਿਲਕੁਲ। ਇਹ ਸਿਰਫ ਪੜਾਅ ਨਹੀਂ, ਸਗੋਂ ਉਸ ਰਿਸ਼ਤੇ ਦੀ ਗਹਿਰਾਈ ਤੇ ਬਦਲਦੇ ਸਰੂਪ ਦੀ ਕਹਾਣੀ ਹੈ। ਸੁਣਨ ਵਾਲਿਆਂ ਲਈ ਇੱਕ ਅੰਤਿਮ ਸੋਚ ਬਿੰਦੂ ਛੱਡ ਜਾਂਦੇ ਹਾਂ।
ਜੀ।
ਜਿਵੇਂ ਅਸੀਂ ਦੇਖਿਆ ਕਿ ਇਸ ਦੱਸੇ ਗਏ ਮਾਰਗ ਤੇ ਪ੍ਰਾਰਥਨਾ ਕਿਵੇਂ ਮਦਦ ਮੰਗਣ ਤੋਂ ਸ਼ੁਰੂ ਹੋ ਕੇ ਉਸ ਅਵਸਥਾ ਤੱਕ ਪਹੁੰਚਦੀ ਹੈ ਜਿੱਥੇ ਇੱਛਾਵਾਂ ਬਿਨਾਂ ਕਹੇ ਪੂਰੀਆਂ ਹੁੰਦੀਆਂ ਹਨ।
ਹਾਂਜੀ।
ਹੂੰ ਇਸ ਪਾਠ 'ਚ ਦੱਸੇ ਗਏ ਖੋਜੀ ਤੇ ਉਸ ਦੁਆਰਾ ਅਨੁਭਵ ਕੀਤੀ ਗਈ ਬ੍ਰਹਮ ਸ਼ਕਤੀ ਦੇ ਆਪਸੀ ਰਿਸ਼ਤੇ ਦੇ ਵਿਕਾਸ ਬਾਰੇ ਕੀ ਦਰਸਾਉਂਦਾ ਹੈ? ਉਹਨਾਂ ਦਾ ਆਪਸੀ ਸੰਬੰਧ ਕਿਵੇਂ ਬਦਲਦਾ ਹੈ ਇਸ ਯਾਤਰਾ ਦੌਰਾਨ?
ਹੂੰ ਇਹ ਵਿਚਾਰਨ ਵਾਲੀ ਗੱਲ ਹੈ।
ਬਿਲਕੁਲ। ਇਸ ਤੇ ਸੋਚਣਾ ਦਿਲਚਸਪ ਰਹੇਗਾ। ਅੱਜ ਦੀ ਇਸ ਗਹਿਰੀ ਵਿਚਾਰ ਚਰਚਾ ਲਈ ਇੰਨਾ ਹੀ।